ਸਭ ਤੋਂ ਜਿਹੜੀ ਵੱਡੀ ਗੱਲ ਆ ਤਾਂ ਮੋਹ ਮੁਹੱਬਤ ਇਹੀ ਹੈ।
ਹਾਂ।
ਹੈ ਉਹ ਪਟੂਆ ਫੇਰ ਲਾ ਲਈ, ਤੂੰ ਕਰ ਲਾ ਬੰਦ।
ਹਾਂ।
ਨਹੀਂ, ਮੋਹ ਮੁਹੱਬਤ ਆ।
ਮੋਹ ਮੁਹੱਬਤ।
ਬਸ ਸਭ ਤੋਂ ਵੱਡੀ ਇੱਜ਼ਤ ਹੁੰਦੀ ਆ, ਇੱਜ਼ਤ ਤੋਂ ਵੱਡਾ ਕੁਝ ਨਹੀਂ।
ਹਾਂ,
ਪੈਸੇ ਨੇ ਸਾਲੇ ਨਾਲ ਨਹੀਂ ਜਾਣਾ, ਇੱਜ਼ਤ ਨਾਲ ਜਾਣਾ।
ਪੈਸਾ ਨਹੀਂ ਨਾਲ, ਪੈਸਾ ਨਹੀਂ ਨਾਲ ਜਾਂਦਾ ਹੈਗਾ।
ਦੇਖੋ ਬਾਈ ਆਪਾਂ ਅੱਜ, ਹਾਂਜੀ ਬਾਈ ਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਜੀ? ਤੁਹਾਨੂੰ ਦਿਖ ਹੀ ਹੈ ਉਹ ਮਗਰ ਗਹੀਰ ਨੌ ਸੌ ਇਕਤਾਲੀ ਜੀ। ਤੇ ਅੱਜ ਆਪਣੇ ਵਾਲੀ ਤੇਰਾਂ ਮਾਡਲ ਗਹੀਰ ਦਾ ਆਪਾਂ ਦਾਣੇ ਵਾਲਾ ਔਗਰ ਨਵਾਂ ਲੈਣ ਆਏ ਸੀ ਤੇ ਬਾਈਆਂ ਨੇ ਬੁਲਾਏ ਸੀ। ਤੇ ਗਾਹਾਂ ਤੁਹਾਨੂੰ ਪਤਾ ਮਸ਼ੀਨ ਤਿਆਰ ਕਰੀ ਖੜੀ ਆ ਤੇ ਬਾਈ ਕੋਈ ਘਾਟ ਹੀ ਕੋਈ ਨਹੀਂ ਮਸ਼ੀਨ 'ਚ। ਤੁਸੀਂ ਦੇਖੋ ਵੀ ਕਿੱਡੀ ਸੋਹਣੀ ਮਸ਼ੀਨ ਬਣਾਈ ਆ। ਤੇ ਅੱਜ ਤੁਹਾਡੀ ਗੱਲਬਾਤ ਕਰਾਉਂਦੇ ਅੰਦਰ ਕਿਸਾਨ ਬੜੇ ਭਰਾ ਨੇ ਮਸ਼ੀਨਾਂ ਲੈਤੀਆਂ ਗਈਆਂ। ਇੱਕ ਮੈਂ ਗੱਲ ਸੁਣੀ ਆ ਇੱਥੇ ਵੀ ਜਿਹਦੇ ਕੋਲੇ ਗਹੀਰ ਆ ਨਾ, ਉਹ ਲੈਂਦਾ ਗਹੀਰ ਹੀ ਆ। ਆਜੋ ਗੱਲਬਾਤ ਕਰਾਉਂਦੇ ਆ ਕਿਹੜੇ ਕਿਵੇਂ ਤੇ ਕੀ ਗੱਲ ਆ। ਬੱਲੇ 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 ਬੱਲੇ, ਅੱਜ ਤਾਂ ਰੌਣਕ ਲੱਗੀ ਪਈ ਆ ਹਨਾ, ਅੱਜ ਤਾਂ ਰੌਣਕ ਲੱਗੀ ਪਈ ਆ। ਆ ਤੁਹਾਨੂੰ ਦਿਖਾਉਂਦੇ ਆ ਗੱਲਬਾਤ ਸਾਰੀ। ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਇਹ ਕਿਹੜਾ ਪਿੰਡ ਆ ਜੀ?
ਬਾਈ ਜੀ ਆਪਣਾ ਜ਼ਿਲ੍ਹਾ ਫਿਰੋਜ਼ਪੁਰ, ਪਿੰਡ ਸ਼ਹੀਦ ਬਸਤੀ ਜਰਨੈਲ ਸਿੰਘ ਵਾਲੀ, ਡਾ- ਡਾਕਖਾਨਾ ਕੜਮਾ।
ਅੱਛਾ ਜੀ, ਅੱਛਾ ਜੀ।
ਹਾਂਜੀ
ਤੇ ਮਸ਼ੀਨ ਫਿਰ ਅੱਜ?
ਬਾਈ ਜੀ ਮਸ਼ੀਨ ਆਪਾਂ ਦੋ ਹਜ਼ਾਰ ਸੋਲਾਂ ਤੋਂ ਲੈ ਕੇ ਗਹੀਰ ਨੌ ਸੌ ਇਕਤਾਲੀ ਚਲਾ ਰਹੇ ਆ।
ਅੱਛਾ ਜੀ।
ਆਪਣੇ ਕੋਲ ਪੰਦਰਾਂ ਸੋਲਾਂ ਮਸ਼ੀਨਾਂ ਇਹਨਾਂ ਤੋਂ ਲੈ ਚੁੱਕੇ ਆ।
ਅੱਛਾ ਜੀ।
ਇਸ ਟਾਈਮ ਆਪਣੇ ਕੋਲ ਸੱਤ ਅੱਠ ਮਸ਼ੀਨਾਂ ਇਸ ਟਾਈਮ ਜਿੱਦਾਂ ਦੋ ਮਸ਼ੀਨਾਂ ਇਹਨਾਂ ਤੋਂ ਹੋਣ ਲਈਆਂ ਨੇ, ਦੋ ਹੋਣ ਲਈਆਂ ਨੇ ਜੀ।
ਦੋ ਹੁਣ ਲਈਆਂ ਨਾ ਤੋਂ, ਚੱਲਦੀਆਂ ਕਿਵੇਂ ਆ?
ਬਹੁਤ ਵਧੀਆ ਚੱਲਦੀਆਂ ਜੀ।
ਦੇਖੋ ਕਿਤੇ ਆਏ ਨਾ ਕਿ ਉਹ ਵੀ ਦਬਾਅ 'ਚ ਖੜੇ ਵੀ ਵਧੀਆ ਚੱਲਦੀਆਂ।
ਨਾ ਹੀ ਨਾ, ਨਾ ਹੀ ਨਾ, ਬਹੁਤ ਵਧੀਆ ਚੱਲਦੀਆਂ ਜੀ।
ਪੱਕੀ ਗੱਲ ਆ ਪੂਰੀ?
ਪੱਕੀ, ਬਹੁਤ ਵਧੀਆ, ਪੂਰੀ ਪੂਰੀ, ਜਿਹੜਾ ਮਾਲ ਸਾਫ ਸੁਥਰੀ ਬਿਲਕੁਲ ਮਸ਼ੀਨਾਂ।
ਆਸ ਆਪਣੇ ਸਾਹਮਣੇ ਬਾਡੀਆਂ ਪਾਈਆਂ ਪਈਆਂ ਆ।
ਹਾਂਜੀ ਹਾਂਜੀ ਹਾਂਜੀ
ਪਹਿਲੀ ਇੱਕ ਗੱਲ ਤਾਂ ਐ ਆ ਵੀ ਕੋਈ ਛੇਤੀ ਛੇਤੀ ਵੀਡੀਓ ਨਹੀਂ ਬਣਾਉਣ ਦਿੰਦਾ ਹਨਾ, ਐ ਅੰਦਰ ਵੜ ਕੇ ਆਪਾਂ ਬੜੇ ਫਾਰਮਾਂ ਦੇ ਦੇਖੇ ਆ ਵੀ ਛੇਤੀ ਛੇਤੀ ਵੀਡੀਓ ਨਹੀਂ ਬਣਾਉਣ ਦਿੰਦਾ।
ਹਾਂਜੀ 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 ਹਾਂਜੀ।
ਆ ਆ ਮਸ਼ੀਨ ਕਿਹਦੀ ਹੈ?
ਇਹ ਮਸ਼ੀਨ ਆਪਣੀ ਹੈ ਜੀ, ਹੁਣ ਤਿਆਰ ਕਰਵਾਈ ਬੀ ਐਸ ਫੋਰ ਚ।
ਬੀ ਐਸ ਫੋਰ ਚ, ਬੀ ਐਸ ਫੋਰ ਚ।
ਹਾਂਜੀ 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 ਹਾਂਜੀ।
ਇਹ ਕਹਿੰਦੇ ਯੂਰੀਆ ਯਾਰੀਆ ਦਾ ਖਰਚਾ ਜਾਂ ਵਾਲਾ ਕਿਵੇਂ ਆ?
ਨਹੀਂ ਜੀ, ਬਹੁਤ ਵਧੀਆ ਇੰਜਣ ਹੈ ਜੀ।
ਬਹੁਤ ਵਧੀਆ ਇੰਜਨ ਆ, ਪਹਿਲਾਂ ਵੀ ਚਲਾਉਂਦੇ ਹੋ, ਬਾਹਰ ਗਈਆਂ ਮਸ਼ੀਨਾਂ ਹੁਣ?
ਹਾਂਜੀ ਹਾਂਜੀ ਹਾਂਜੀ, ਪਹਿਲਾਂ ਚਲਾਉਣੇ ਆ ਜੀ। ਹਾਂਜੀ, ਬਾਹਰ ਆਪਣੇ ਮਹਾਰਾਸ਼ਟਰ ਮਸ਼ੀਨਾਂ ਚੱਲਦੀਆਂ ਪਈਆਂ ਨੇ।
ਠੀਕ ਆ। ਵਿੱਚ ਭਰਾਵਾਂ ਨੂੰ ਕਹੇ ਬਿੱਲਾ ਵਿਛਾਲ ਲਿਆ, ਵਿਛਾਲ ਲਿਆ। ਉਹ ਚਾਚੇ ਦੇ ਪੁੱਤ ਨੂੰ ਦਵਾਈ ਆ, ਹੈ ਤਾਂ ਖਰ ਆਪਣੀ ਆ, ਚਾਚੇ ਦੇ ਪੁੱਤ ਨੂੰ ਦਵਾਈ ਆ, ਆਪਣੇ ਕੋਲ ਤਾਂ ਗਹੀਰ ਹੀ ਆ।
ਅੱਛਾ ਜੀ।
ਹਾਂਜੀ ਬਾਈ ਜੀ, ਕੀ ਹਾਲ ਨੇ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ ਜੀ, ਬਹੁਤ ਵੀਰੇ।
ਕਿਹੜਾ ਪਿੰਡ ਆ ਮਿੱਤਰਾ?
ਆਹੀ ਹੈ ਜੀ ਨਾ ਭਾਈ ਵੀਰੇ ਆਪਣਾ।
ਆਹੀ ਆ ਨਾ ਬਾਈ।
ਹਾਂਜੀ ਹਾਂਜੀ ਹਾਂਜੀ।
ਤੇ ਬਾਈ ਮੈਨੂੰ ਲੱਗਦਾ ਫਿਰ ਮਸ਼ੀਨਾਂ ਦਬਾਉਣਾ ਦਬਾਉਣਾ ਕਿ ਲੈਣਾ?
ਹਾਂ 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 ਹਾਂ, ਦਬਾਉਣਾ ਬਾਈ, ਦਬਾਉਣਾ ਆਪਾਂ।
ਕਿਵੇਂ ਚੱਲਦਾ ਕੰਮ?
ਬਹੁਤ ਵਧੀਆ ਚੱਲਦਾ ਵੀਰੇ।
ਕਿੰਨੀਆਂ ਕੁ ਬਕਿਆ ਦੇਣਾ ਸੀਜ਼ਨ ਚ?
ਇਹ ਤੀਹ ਪੈਂਤੀ ਮਸ਼ੀਨਾਂ ਵੇਚਦੇ ਵੀਰੇ।
ਮੰਨ ਕੇ ਪੈਂਤੀ ਛੱਤੀ ਵੇਚਦੇ ਹੋ, ਜਿੱਡਾ ਕਿ ਮੰਨ ਕੇ ਚੱਲ ਪਿਆ ਜਿਹੜੇ ਹਿਸਾਬ ਨਾਲ ਆਪਣਾ ਧੰਦਾ ਹੈਗਾ।
ਹਾਂਜੀ ਹਾਂ ਹਾਂ ਹਾਂਜੀ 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 ਹਾਂ ਹਾਂਜੀ ਹਾਂਜੀ ਹਾਂਜੀ
ਤੇ ਕਿਵੇਂ ਚੱਲਦੀ ਆ? ਕੋਈ ਜਿਹੜੇ ਨੂੰ ਕੰਪਲੀਟ ਤੁਸੀਂ ਦੇਖੋ, ਆਪਾਂ ਅੱਜ ਮਾਲਕਾਂ ਨਾਲ ਗੱਲ ਨਹੀਂ ਕਰਾਉਂਦੇ, ਅੱਜ ਆਪਾਂ ਲੋਕਲਾਂ ਨਾਲ ਆਪਾਂ ਗੱਲ ਕਰਾਵਾਂਗੇ ਵੀ ਜਿਵੇਂ ਚਲਾਉਂਦੇ ਆ ਮਸ਼ੀਨਾਂ ਕਿਵੇਂ ਆ ਤੇ ਚੱਲਣ ਚ ਕਿੱਦਾਂ ਦੀਆਂ, ਕੋਈ ਕੰਪਲੀਟ ਤਾਂ ਨਹੀਂ ਆਉਂਦੀ?
ਹਾਂਜੀ ਹਾਂਜੀ ਹਾਂ। ਬਹੁਤ ਵਧੀਆ ਚੱਲਦੀ ਵੀਰੇ। ਕੋਈ ਕੋਈ ਕੰਪਲੇਂਟ ਨਹੀਂ।
ਨਹੀਂ ਦੇਖੋ ਮੇਰੇ ਕੋਲ ਤਾਂ ਗੀਰ ਹੈਗੀ, ਆਪਾਂ ਤਾਂ ਕਹਿੰਦੇ ਆ ਵੀ ਟੌਪ ਚੱਲਦੀ ਆ ਪੂਰੀ ਵਧੀਆ, ਇਹ ਜੀ ਗੱਲ ਤਾਂ ਨਹੀਂ ਹੈਗੀ।
ਹਾਂਜੀ ਹਾਂ ਹਾਂ, ਪੂਰੀ ਟੌਪ ਚੱਲਦੀ ਹੈ ਵੀਰੇ, ਪੂਰੀ ਵਧੀਆ ਜੀ ਐਨ। ਨਹੀਂ ਨਹੀਂ ਨਹੀਂ, ਕੋਈ ਚੱਕਰ ਨਹੀਂ ਹੈਗਾ।
ਹਾਂ ਤੇ ਕੀ ਹਾਲ ਆ ਮੁੰਡਿਆ?
ਕੀ ਹੈ ਜੀ?
ਕਿਹੜਾ ਪਿੰਡ ਆ?
ਆਪਣਾ ਪਿੰਡ ਹੈ ਮਮਦੋਟ।
ਹੈ ਜੀ, ਕਿਹੜਾ ਜ਼ਿਲ੍ਹਾ?
ਮਮਦੋਟ। ਫਿਰੋਜ਼ਪੁਰ।
ਫਿਰੋਜ਼ਪੁਰ। ਮੈਨੂੰ ਲੱਗਦਾ ਵੀ ਇਕੱਠੇ ਆਏ ਲੱਗਦੇ ਹੋ।
ਹਾਂਜੀ, ਇਕੱਠੇ ਹੈ।
ਹੈਗੀ ਤੁਹਾਡੇ ਕੋਲ ਪਹਿਲਾਂ ਇੱਕ?
ਹਾਂਜੀ ਹਾਂਜੀ।
ਕਿਹੜੀਆਂ ਗਈਆਂ ਪਹਿਲਾਂ?
ਗੀਰ ਹੈ ਜੀ।
ਪਹਿਲਾਂ ਗੀਰ ਆ, ਇੱਕ ਹੋਰ ਲੈਤੀ ਅੱਜ, ਵਧਾਈਆਂ ਤੈਨੂੰ।
ਹਾਂਜੀ ਹਾਂਜੀ।
ਹਾਂਜੀ ਮਹਾਰਾਜ, ਕੀ ਹਾਲ ਚਾਲ ਹੈ ਜੀ?
ਹਾਂਜੀ, ਵਧੀਆ ਜੀ, ਤੁਸੀਂ ਸੁਣਾਓ?
ਕਿਹੜਾ ਪਿੰਡ ਆ?
ਫਿਰੋਜ਼ਪੁਰ ਜੀ।
ਫਿਰੋਜ਼ਪੁਰ ਤੁਹਾਡਾ ਵੀ।
ਹਾਂਜੀ।
ਅੱਜ ਤੁਸੀਂ ਸਾਰੇ ਫਿਰੋਜ਼ਪੁਰ ਤੇ ਗੀਰ ਲੈਣੀ ਆਏ ਹੋ?
ਹਾਂਜੀ, ਆ ਗੇਰ ਲੈਣਾ ਹੈ।
ਠੀਕ ਹੈ ਜੀ। ਉਧਰ ਵੀ ਬੰਦੇ ਬੈਠੇ, ਉਧਰ ਵੀ ਗੱਲਬਾਤ ਕਰਾਉਂਦੇ ਆ ਬਾਈ, ਚਾਹ ਪੀ ਜਾਂਦੇ ਆ, ਆਜੋ।
ਕਿਹੜਾ ਪਿੰਡ ਆ ਜੀ ਬਾਈ ਜੀ?
ਬਾਈ ਕਲਾਰਾ ਪਿੰਡ ਹੈ।
ਕਲਾਰਾ ਪਿੰਡ ਜੀ?
ਹਾਂ, ਜ਼ਿਲ੍ਹਾ ਪਟਿਆਲਾ।
ਜ਼ਿਲ੍ਹਾ ਪਟਿਆਲਾ।
ਹਾਂਜੀ ਹਾਂ।
ਕਿਵੇਂ ਜੀ, ਤੁਹਾਡੇ ਕੋਲ ਕਿਹੜੀ ਮਸ਼ੀਨ ਆ ਪਹਿਲਾਂ?
ਸਾਡੇ ਲਈ ਗਹੀਰ ਵੀ ਰਹੀ ਹੈ, ਪ੍ਰੀਤ ਵੀ ਰਹੀ ਹੈ, ਵਿਸਾਲ ਵੀ ਰਹੀ ਹੈ, ਪਰ ਇਹ ਪਰ ਗਹੀਰ ਉੱਪਰ ਦੀ ਹੈ, ਉੱਪਰ ਸਿਰਾ ਹੈ ਗਹੀਰ।
ਅੱਛਾ, ਕਿਵੇਂ ਲੱਗੀ ਗਹੀਰ?
ਪਰ ਨਹੀਂ, ਨਾ ਨਾ, ਨਹੀਂ ਨਹੀਂ, ਇਹਦੀ ਮਤਲਬ ਵੀ ਸਫਾਈ ਵੀ ਬਹੁਤ ਵਧੀਆ ਹੈ।
ਇਹ ਨਾ ਕਹੋ ਵੀ ਆਪ ਮਿਸਤਰੀਆਂ ਦੀ ਕਿਤੇ ਲੱਕੀ ਦੀ ਬਾਈ ਦੀ ਚਾਹ ਪੀ ਜਾਂਦੇ ਤੇ ਆਪਾਂ ਸਰਾਹ ਦੀਏ।
ਸਫਾਈ ਨੂੰ ਹਰੇਕ ਬੰਦਾ ਮੰਨਦਾ, ਮਤਲਬ ਬਿਨਾਂ ਪੱਖੇ ਤੋਂ ਮੰਡੀ 'ਚ ਤੁਲਦੀ ਹੈ।
ਅੱਛਾ, ਨਹੀਂ ਉਹ ਤਾਂ ਹੈ ਤਾਂ ਮੇਰੇ ਕੋਲੇ ਵੀ ਗਹੀਰ ਹੀ ਆ।
ਹਾਂ, ਸਫਾਈ ਬਹੁਤ ਵਧੀਆ ਹੈ।
ਫਿਰ ਜਦੋਂ ਆਪਾਂ ਸਰਾਹ ਦਿੰਦੇ ਦੂਜੇ ਅੱਖਾਂ 'ਚ ਕੱਢਣ ਲੱਗ ਜਾਂਦੇ।
ਨਹੀਂ, ਖਚਾਈ ਵੀ ਵਧੀਆ ਹੈ, ਖਚਾਈ ਵੀ ਵੈਸੇ ਬਹੁਤ ਵਧੀਆ ਹੈ, ਬਹੁਤ ਵਧੀਆ ਖਚਾਈ ਹੈ।
ਬਹੁਤ ਵਧੀਆ। ਅੱਛਾ,
ਹਾਂ, ਵਿਸਾਲ ਦੇ ਉੱਪਰ ਦੀ ਰਹਿੰਦੀ ਤੀ। ਹਾਂ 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 ਹਾਂ, ਉਹ ਟੌਪ ਹੈ ਜਮਾ।
ਚਲੋ ਵਿਸ਼ਾਲ ਵੀ ਮਸ਼ੀਨ ਚੰਗੀ ਆ, ਆਪਾਂ ਮਾੜੇ ਮਸ਼ੀਨ ਸੰਦ ਕਿਸੇ ਨੂੰ ਕਹਿੰਦੇ, ਪਰ ਗਹੀਰ ਮਸ਼ੀਨ ਟੌਪ ਆ ਜਮਾ।
ਹਾਂ।
ਆਪਣਾ ਕਿਹੜਾ ਪਿੰਡ ਆ ਜੀ?
ਆਪਣਾ ਜੀ ਗੱਟੀ ਮੱਤਲਾ ਜੀ, ਫਿਰੋਜ਼ਪੁਰ ਏਰੀਆ ਜੀ।
ਫਿਰੋਜ਼ਪੁਰ ਏਰੀਆ।
ਹਾਂਜੀ ਹਾਂਜੀ।
ਤੇ ਕਿਵੇਂ ਚੱਲਦਾ ਪੁਰਜਾ ਇਹ?
ਵਧੀਆ ਚੱਲਦਾ ਵੀਰੇ, ਵਧੀਆ ਚੱਲਦਾ ਹੈ।
ਪੂਰਾ ਵਧੀਆ।
ਆਪਣੇ ਤੋਂ ਸੌਲੀ ਤੋਂ ਜਾਂਦਾ ਸੀ, ਭਿੱਲਾ ਲੈ ਕੇ ਮਸ਼ੀਨ, ਦੋ ਹਜ਼ਾਰ ਤਿੰਨ ਮਾਡਲ ਸੀ, ਬਹੁਤ ਵਧੀਆ ਚੱਲਦੀ ਰਹੀ ਮਸ਼ੀਨ, ਪੁਰਾਣੀ ਬਹੁਤ ਵਧੀਆ ਜੀ।
ਅੱਛਾ ਜੀ, ਅੱਛਾ ਜੀ, ਪੁਰਾਣੀ ਵੀ ਠੀਕ ਹੈ ਜੀ। ਆਪਣਾ ਪਿੰਡ ਜੀ?
ਕਲਾਰਾ ਜੀ।
ਕਲਾਰੀ ਆ, ਠੀਕ, ਪਟਿਆਲਾ।
ਹਾਂ ਜੀ ਹਾਂ, ਜ਼ਿਲ੍ਹਾ ਪਟਿਆਲਾ ਜੀ।
ਪਟਿਆਲਾ।
ਹਾਂ ਜੀ ਹਾਂ।
ਅੱਜ ਫਿਰ ਸਮਾਨ ਸਮੂਨ ਲੈਣ ਆ ਗਏ ਕੋਈ?
ਨਾ ਜੀ, ਮਸ਼ੀਨ ਲੈਣ ਆਇਆ ਜੀ, ਮਸ਼ੀਨ ਲੈ ਕੇ ਜਾਵਾਂ ਇੱਕ ਨਵੀਂ ਹੋਰ ਗਹੀਰ।
ਅੱਛਾ, ਤੁਸੀਂ ਵੀ ਨਵੀਂ ਲੈਣ ਆਏ ਹੋ ਅੱਜ।
ਹਾਂਜੀ ਹਾਂ।
ਤੇ ਮਿੱਤਰੋ ਹਾਂ ਲੈ ਆਹ ਦੇਖੋ ਬਾਈ, ਆਹ ਬਣੀਆਂ ਪਈਆਂ ਮਸ਼ੀਨਾਂ ਤੇ ਉਧਰ ਫੋਰਮੈਨ ਵੀ ਫਿਰਦੇ ਆ, ਇਹਨਾਂ ਨਾਲ ਵੀ ਗੱਲਬਾਤ ਕਰਾਉਂਦੇ ਆ। ਆਜੋ, ਪਹਿਲੀ ਵਾਰ ਕੋਈ ਮਕੈਨਿਕ। ਕੀ ਹਾਲ ਆ?
ਵਧੀਆ ਵੀਰੇ, ਵਧੀਆ ਵਧੀਆ ਜੀ, ਵਧੀਆ, ਬਹੁਤ ਵਧੀਆ ਜੀ, ਬਹੁਤ ਵਧੀਆ।
ਹੈ ਕੀ ਰੰਗ ਦਾ ਕੰਮ ਕਰਦਾ?
ਨਾ, ਉਹ ਮੁੰਡਾ ਕਰਦਾ ਜੀ, ਮੈਂ ਤਾਂ ਵਿਹਲਾ ਆ।
ਨਹੀਂ ਲਿਬੜਿਆ ਤੂੰ ਵੀ ਪਿਆ
ਉਹ ਤਾਂ ਊਂ ਆ ਜਾਂਦੇ ਆ ਯਾਰ ਵੀਰੇ, ਊਂ ਆ ਜਾਂਦੇ ਆ ਉਹ ਤਾਂ
ਹੈ ਨਾ? ਉਹ ਤਾਂ ਨਹੀਂ ਕੰਮ ਦਾ ਕਰਦਾ ਨਾ। ਕਿਵੇਂ ਆ, ਕਿਵੇਂ ਲੱਗੇ ਤੈਨੂੰ ਬੰਦੇ ਗੀਰ ਵਾਲੇ?
ਕਰੀ ਜਾਂਦੇ। ਬਹੁਤ ਵਧੀਆ ਵੀਰੇ, ਬਹੁਤ ਵਧੀਆ ਬੰਦੇ ਨੇ।
ਕਿੰਨਾ ਚਿਰ ਹੋਇਆ ਕੰਮ ਕਰਦੇ ਨੂੰ?
ਮੈਨੂੰ ਹੋ ਗਏ ਜੀ ਸੱਤ ਅੱਠ ਸਾਲ ਹੋ ਗਏ ਕੰਮ ਕਰਦੇ।
ਸੱਤ ਅੱਠ ਸਾਲ ਹੋ ਗਏ।
ਹਾਂਜੀ ਹਾਂਜੀ ਹਾਂਜੀ।
ਆ ਜਾ ਉਰੇ ਯਾਰ, ਸੱਤ ਅੱਠ ਸਾਲ ਹੋ ਗਏ। ਲੱਗਿਆ ਜੀ ਜਮਾ ਪੂਰਾ ਭਰਾਵਾਂ ਵਾਲਾ ਕੰਮ ਹੀ ਚੱਲਦਾ ਲੱਕੀ ਰੋਣਾ ਭਰਾਵਾਂ ਵਾਲਾ।
ਲਾਈਨ ਵਧੀਆ ਲੱਗਿਆ ਜੀ, ਪੂਰੇ ਮਜ਼ੇ 'ਚ ਜੀ, ਐਨ ਜੀ ਐਨ ਭਾਰਾਮ ਵਾਲਾ ਜੀ। ਹਾਂ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੈਨੂੰ ਕਿੰਨਾ ਚਿਰ ਹੋ ਗਿਆ ਲੱਗੇ ਨੂੰ? ਸਤਿ ਸ੍ਰੀ ਅਕਾਲ।
ਬਹੁਤ ਵਧੀਆ ਕੰਮ ਹੈ ਜੀ ਜਵਾ ਕੇ ਬੰ
ਨਹੀਂ ਨਹੀਂ, ਪਹਿਲੀ ਗੱਲ ਤਾਂ ਇੱਜ਼ਤ ਮਾਨ ਲੇਬਰ ਦੀ ਪੂਰੀ ਕਰਦੇ ਆ।
ਹਾਂਜੀ ਹਾਂਜੀ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਲੱਗੇ ਨੂੰ?
ਮੈਨੂੰ ਤਾਂ ਸਾਰਾ ਦੋ ਕੁ ਮਹੀਨੇ ਹੋਏ ਨੇ।
ਦੋ ਕੁ ਮਹੀਨੇ ਹੋਇਆ। ਇਹ ਪੁਰਾਣਾ ਲੱਗਿਆ ਹੋਇਆ, ਤੁਸੀਂ ਰੰਗ ਕਰਦੇ ਹੋ ਮਸ਼ੀਨਾਂ ਨੂੰ।
ਹਾਂਜੀ ਹਾਂਜੀ।
ਚਲੋ ਠੀਕ ਆ, ਕਰੋ ਕੰਮ। ਆ ਜਾਓ ਬਾਈ, ਇੱਧਰ ਵੀ ਗੇੜਾ ਮਰਵਾਉਣੇ। ਹੋਰ ਜੀ ਬਾਈ ਜੀ ਕੀ ਹਾਲ ਨੇ? ਅੱਜ ਮਸ਼ੀਨ ਲੈਣ ਆਏ ਹੋ ਹੈ?
ਹਾਂਜੀ, ਮਸ਼ੀਨ ਲੈਣਾ ਜੀ।
ਚਲੋ ਵਧਾਈਆਂ ਤੁਹਾਨੂੰ ਬਾਈ, ਚੜ੍ਹਦੀ ਕਲਾ ਰੱਖੇ। ਆ ਜਾਓ, ਇੱਕ ਬਾਬੇ ਕੋਲੇ ਵੀ ਚੱਲਦੇ ਆ। ਦੇਖੋ ਜੀ, ਇਹ ਵੀ ਹੁਣ ਆ ਆ ਆ ਸਾਰਾ ਫਰਕ ਪਾਤਾ, ਚੀਜ਼ਾਂ ਦਾ ਵੀ ਪਾਤਾ, ਸਾਰਾ ਕੁਝ। ਬਾਹਲੀ ਕੋਈ ਦੱਸਣ ਦੀ ਲੋੜ ਨਹੀਂ, ਸਾਰੇ ਭਰਾ ਮਸ਼ੀਨ ਵਾਲੀ ਆਪਾਂ ਸਾਰਾ ਕੁਝ ਪਾਇਆ ਹੋਇਆ ਹੈਗਾ। ਤੇ ਇੱਧਰ ਹਾਂਜੀ ਮਹਾਰਾਜ ਕੀ ਹਾਲ ਨੇ ਜੀ?
ਠੀਕ ਹੈ, ਠੀਕ ਹੈ ਵੀਰੇ ਜੀ।
ਉਹ ਠੀਕ ਹੋ ਜੀ?
ਹਾਂਜੀ ਮਹਾਰਾਜ, ਐਨ ਵਧੀਆ ਜੀ, ਵਧੀਆ।
ਆ ਆਪਣੇ ਭਰਾ ਖੜੇ ਨੇ, ਇਹ ਵੀ ਬਾਈ ਮੰਨ ਕੇ ਚੱਲੋ ਵੀ ਐਮਡੀ ਲਾ ਲਓ, ਬਾਕੀ ਸਾਡੇ ਭਾਈ ਆ ਜੀ।
ਵੱਡਾ ਭਾਈ ਆ ਬਾਈ ਦਾ।
ਹੋਰ ਜੀ ਬਾਈ ਕੀ ਹਾਲ ਨੇ?
ਠੀਕ ਠਾਕ ਜੀ, ਬਹੁਤ ਵਧੀਆ ਜੀ।
ਆ ਠੀਕ ਹੈ। ਤੇ ਇਧਰ ਸਤਿ ਸ੍ਰੀ ਅਕਾਲ ਫੋਰਮੈਨ ਸਾਹਿਬ।
ਹਾਂ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਹੈ ਜੀ?
ਠੀਕ ਠਾਕ। ਕਿਹੜਾ ਪਿੰਡ ਹੈ ਜੀ?
ਇਹ ਜਲੰਧਰ ਦੇ ਫੋਰਮੈਨ ਨੇ ਸਾਡੇ।
ਕਿਹੜਾ
ਹਾਂਜੀ, ਨਹੀਂ, ਮੇ- ਮੇਰਾ ਕੰਮ ਲੁ- ਲੁਧਿਆਣਾ ਜੀ।
ਹੈ ਜੀ?
ਲੁਧਿਆਣਾ।
ਲੁਧਿਆਣਾ ਜੀ।
ਹਾਂਜੀ, ਖੁਦ ਬੈਲ ਗੁਜਰਾ।
ਠੀਕ। ਕਿੰਨੇ ਚਿਰ ਤੋਂ ਤੁਸੀਂ ਇਹਨਾਂ ਦੀ ਕੰਬਾਈਨ ਚਲਾ ਰਹੇ ਹੋ?
ਇਹਨਾਂ ਦੀ ਦਸ ਤੋਂ।
ਦਸ ਤੋਂ।
ਹਾਂਜੀ ਹਾਂਜੀ, ਵਧੀਆ।
ਗੀਰ ਕਿਵੇਂ ਚੱਲਦੀ ਆ? ਇਹ ਐ ਨਾ ਕਹਿ ਦਿਓ ਕਿਤੇ ਮਾਲਕ ਆਪਣੇ ਮੋਢੇ ਤੇ ਹੱਥ ਰੱਖੀ ਪਿਆ ਤੇ ਚੰਗੀ ਚੱਲਦੀ ਆ।
ਤੇ ਮਾ- ਮਾਲਕ ਕੋਲ ਤਾਂ ਅੱਜ ਹੀ ਆਇਆ ਮੈਂ, ਇਹਨਾਂ ਕੋਲ ਕਿਹੜਾ ਰੋਜ਼ ਰਹਿਣਾ ਵਾ ਰੋਜ਼।
ਹੈ ਅੱਛਾ, ਨਹੀਂ ਨਹੀਂ, ਇਹ ਐਂ ਹੱਥ ਜਿਹਾ ਰੱਖ ਲੈਂਦੇ ਆਪਣੇ ਐਂ ਜੇ ਕਰਕੇ।
ਨਹੀਂ ਨਹੀਂ, ਇਹ ਤਾਂ ਸਾਡੀ ਪੁਰਾਣੀ ਦੋਸਤੀ ਆ ਨਾ।
ਅੱਛਾ, ਪੁਰਾਣੀ ਦੱਸੇ ਨਹੀਂ, ਚੌੜ ਕਰੀ ਜਾਂਦੇ ਆ।
ਨਹੀਂ ਨਹੀਂ,
ਬੰਦੇ ਦਾ ਤਾਂ ਕਹਿੰਦਾ ਪਿੰਡ ਦਾ ਤਾਂ ਘਰ ਪਤਾ ਲੱਗ ਜਾਂਦਾ।
ਆ ਆ ਆ ਇਹ ਤਾਂ ਹੈ ਹੀ ਹੈ।
ਕੋਈ ਤੁਸੀਂ ਕੰਪਲੀਟ ਕੋਈ ਤਜਰਬਾ ਦੱਸਣਾ ਚਾਹੁੰਦੇ ਹੋ ਮਸ਼ੀਨ ਦਾ, ਗਹੀਰ ਦਾ?
ਨਹੀਂ ਨਹੀਂ, ਕੋਈ ਕੋਈ ਕੰਪਲੀਟ ਹੀ ਹੈ ਨਹੀਂ।
ਇੱਕ ਨੰਬਰ ਚੱਲਦੀ ਆ।
ਅੱਜ ਸ਼ੌਂਕੀ ਕਿਹੜਾ ਮਾਰਨਾ ਹੈਗਾ, ਤਿਆਰ ਕਰਾਈ
ਆ ਸ਼ੌਂਕਿਆਂ ਦੀ ਮਸ਼ੀਨ ਤਿਆਰ ਹੁੰਦੀ ਹੈ।
ਮਸ਼ੀਨ ਵੀ ਤਿਆਰ ਹੋ ਰਹੀ ਹੈ ਜੀ।
ਆ ਮਸ਼ੀਨ ਤਿਆਰ ਕਰਾਈ ਤੁਸੀਂ?
ਹਾਂਜੀ ਹਾਂਜੀ, ਹਾਂ ਇਹ ਚੌਥੀ ਆ।
ਦੋ ਨੇ, ਚੌਥੀ, ਦੋ ਪਹਿਲਾਂ ਨੇ, ਤਿੰਨ ਪਹਿਲਾਂ ਗੀਰ ਹੀ ਆ।
ਹਾਂਜੀ, ਤਿੰਨ ਅੱਗੇ ਨਹੀਂ, ਤਿੰਨ ਪਹਿਲਾਂ ਖੜੀਆਂ ਕਰੇ। ਹਾਂਜੀ
ਇਹ ਮੈਂ ਇੱਕ ਗੱਲ ਸੁਣੀ ਆ ਵੀ ਜਿਹਦੇ ਕੋਲੇ ਗੀਰ ਆ ਉਹ ਗੀਰ ਹੀ ਲੈਂਦਾਗਾ,
ਹਾਂ ਜੀ ਹਾਂ,
ਹਾਂਜੀ, ਇਦਾਂ ਹੀ।
ਜਿਹਦੇ ਕੋਲੇ ਇੱਕ ਹੋ ਗਈ ਨੇ ਵਧਾ ਲੀਆਂ, ਗੀਰ ਹੀ ਕਰ ਲਿਆ, ਐ ਨਹੀਂ ਵੀ ਹੋਰ ਮਸ਼ੀਨ ਲੈਂਦਾਗਾ।
ਹਾਂ ਹਾਂ ਹਾਂ, ਅਸੀਂ ਅਸੀਂ ਹੋਰ ਲੈਂਦੇ।
ਤੇ ਬਾਕੀ ਗੇਅਰ ਵੀ ਦੂਜਾ ਲਾਇਆ ਲੱਗਦਾ ਇੱਧਰ।
ਹਾਂਜੀ, ਸਵਰਾਜ ਕੇ ਅਸੀਂ ਲਾਉਂਦੇ ਪਹਿਲਾਂ ਤੋਂ।
ਤੁਸੀਂ ਸਵਰਾਜ ਗੇਅਰ ਲਾਉਂਦੇ ਹੋ, ਮਸ਼ੀਨ ਤਿਆਰ ਕਰਾਉਣਾ ਹੈ ਸਪੈਸ਼ਲ ਇੱਥੇ।
ਹਾਂਜੀ ਹਾਂਜੀ, ਸਪੈਸ਼ਲ।
ਆਹ ਤੁਹਾਨੂੰ ਦਿਖਾ ਵੀ ਦਿੰਦੇ ਆ ਬਾਈ, ਆਹ ਦੇਖੋ, ਆਹ ਸੀ ਸਵਰਾਜ ਗੇਅਰ ਨਾਲ ਤਿਆਰ ਕਰੀ ਜਾਂਦੇ ਆ ਬਾਈ। ਜਿਹੇ ਜਿਹਾ ਮਿੱਠਾ ਪਾਉਂਗੇ ਚਾਹ ਚ ਉਹੋ ਜਿਹੀ ਮਿੱਠੀ ਹੋਊਗੀ।
ਇਹਨਾਂ ਦਾ ਮਾਡਲ ਸਪੈਸ਼ਲ ਹੈ ਜੀ, ਇਹਨਾਂ ਦੇ ਇਹਨਾਂ ਦਾ ਮਾਡਲ ਸਪੈਸ਼ਲ ਹੈ ਮਸ਼ੀਨ ਦਾ।
ਹਾਂਜੀ, ਅੱਛਾ ਜੀ,
ਇਹਨਾਂ ਨੂੰ ਝਾਰਨੇ ਵਗੈਰਾ ਵੀ ਵੱਡੇ ਦਿੱਤੇ ਨੇ, ਜਿੱਦਾਂ ਨਵੇਂ ਮਾਡਲ 'ਚ ਪੰਜ ਚਾਰ ਚੈਨਾਂ ਪਾਉਣ ਲੱਗੇ ਨੇ ਚੈਂਬਰ 'ਚ, ਉਹ ਚੈਨਾਂ ਵੀ ਚਾਰ ਨੇ ਜੀ ਇਹਦੇ 'ਚ।
ਅੱਛਾ ਜੀ, ਹਾਂਜੀ, ਅੱਛਾ ਜੀ,
ਇਹ 'ਚ ਬਾਕੀਆਂ ਨਾਲੋਂ ਕਾਫੀ ਅੰਤਰ ਹੈ ਮਸ਼ੀਨ 'ਚ, ਵੱਡੀ ਹੈ ਜੀ ਇਹ।
ਵੀ ਦੂਜੇ ਨੂੰ ਵੱਡੀ ਕਰਤੀ। ਇਹ ਫਰਕ ਕੀ ਫਿਰ? ਇਹ ਇਹ ਵੀ ਗੱਲ ਦੱਸੋ ਨਾ ਮਾੜਾ ਜਿਹਾ।
ਫਰਕ ਜੀ ਮਤਲਬ ਜਿਵੇਂ ਹੁਣ ਨਮ ਮੱਕੀ ਵੱਢਦੇ ਆ ਜੀ, ਇੱਕ ਆਉਣ ਵਾਲੇ ਸਮੇਂ 'ਚ ਡਿਮਾਂਡ ਰੱਖਦੇ ਜੀ ਲੋਕ ਵੱਡੇ ਝਾਰਨਿਆਂ ਦੀ, ਜਿੱਦਾਂ ਤੇ ਸਾਡੇ ਸਤਵੰਜਾ ਤੇ ਜੀ।
ਇਹ ਮੱਕੀ ਮੁੱਕੀ ਵੱਢਦੇ ਕਿਦਾਂ? ਹਾਂ, ਅੱਛਾ, ਪਹਿਲਾਂ ਅੱਛਾ ਇੱਕ ਦੋ ਮਿੰਟ ਸਤਵੰਜਾ ਸੀ, ਹੁਣ ਕਿੰਨੇ ਹੋ ਗਏ?
ਹਾਂਜੀ ਹਾਂਜੀ ਹਾਂਜੀ, ਹੁਣ ਸੱਠ ਹੋ ਗਏ ਜੀ।
ਸੱਠ ਹੋ ਗਏ, ਹੋਰ ਵਧਾਤੇ, ਤਿੰਨ ਵਧਾਤੇ, ਤਿੰਨ ਇੰਚ ਵਧਾਤੇ।
ਹਾਂਜੀ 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 ਹਾਂਜੀ।
ਠੀਕ ਆ ਜੀ।
ਬਾਕੀ ਚਾਸੀ ਵੀ ਉੱਚੀ ਕਰੀ ਹੈ ਜੀ, ਤੇ ਬਾਕੀ ਆ ਫੋਲਡ ਕਰਤਾ ਜੀ ਐਲੀਵੇਟਰ ਵਗੈਰਾ ਇਹਨਾਂ ਦਾ ਸਪੈਸ਼ਲ।
ਅੱਛਾ ਜੀ, ਹਾਂ ਐਲੀਵੇਟਰ ਮੈਂ ਦੇਖਿਆ ਜੀ, ਤੁਹਾਨੂੰ ਦਿਖਾਈ ਦਿੰਦੇ ਆ ਜਾਓ।
ਹਾਂਜੀ ਹਾਂਜੀ
ਤੇ ਜਿਹੜੇ ਐਲੀਵੇਟਰ ਮੰਨ ਕੇ ਚੱਲ ਵੀ ਜਿਹੜੇ ਮੂੰਗੀ ਮਾਂਗੀ ਵੱਢਦੇ ਨਾ ਆਪਾਂ, ਵੱਡੀ ਗੱਲ ਉਹ ਹੋ ਜਾਂਦੀ ਹੈ ਨਾ।
ਹਾਂਜੀ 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 ਹਾਂਜੀ।
ਆਹ ਹੁਣ ਨਟ ਖੋਲਦੇ ਕਰਤੇ, ਕੋਈ ਚੈਨ ਤਾਂ ਰੱਬ ਕਰੇ ਕਿਸੇ ਦੀ ਟੁੱਟੇ ਨਾ,
ਜੇ ਕੋਈ ਪ੍ਰੋਬਲਮ ਆਉਂਦੀ ਹੈ ਇਹਨੂੰ ਮਤਲਬ ਆਪਰੇਸ਼ਨ ਹੋ ਜੂ ਜੀ, ਇਹਨੂੰ ਬਾਹਰ ਕੱਢ ਲਓ।
ਆਪਰੇਸ਼ਨ ਹੋ ਬਾਹਰ ਕੱਢ ਲਓ।
ਹਾਂਜੀ ਹਾਂਜੀ।
ਤੇ ਬਾਕੀ ਆ ਤੁਸੀਂ ਵੇਖੀ ਜਾਂਦੇ ਹੋ ਬਾਈ ਜੀ ਮਸ਼ੀਨ ਦੀ ਸਖਤਾਈ ਤੁਸੀਂ ਦੇਖੀ ਜਾਂਦੇ ਹੋ।
ਆਹ ਡਿਸਕਾਂ ਲਾਈਆਂ ਨੇ ਜੀ ਇਹਨਾਂ ਦੇ ਸਪੈਸ਼ਲ।
ਡਿਸਕ ਬ੍ਰੇਕਾਂ ਜੋ ਦਿਖਾ ਦਾਂ ਤੁਹਾਨੂੰ ਸਪੈਸ਼ਲ। ਇਹ ਬਈ ਉਹੀ ਗੱਲ ਆ ਵੀ ਜਿਹੋ ਜਿਹਾ ਮਿੱਠਾ ਪਾਵਾਂਗੇ ਉਹ ਜਾਜੂ। ਡਿਸਕ ਬ੍ਰੇਕਾਂ ਵੀ ਲੱਗੀਆਂ ਹੋਈਆਂ ਆਈਆਂ।
ਹਾਂਜੀ ਹਾਂਜੀ।
ਤੇ ਹੁਣ ਆਪਣਾ ਉਧਰ ਬਰਮਾ ਵੀ ਤਿਆਰ ਹੋਈ ਜਾਂਦਾ, ਆਜੋ ਔਗਰ ਕਹਿ ਦੋ, ਬਰਮਾ ਕਹਿ ਦੋ। ਲੈ ਬਾਬੇ ਕੋਲੇ ਵੀ ਜਾਵਾਂ। ਬਾਬਾ ਬਾਬਾ ਨਹੀਂ, ਅੰਕਲ ਅੰਕਲ ਆ। ਹਾਂਜੀ ਅੰਕਲ ਜੀ, ਕਿਵੇਂ ਹੋ?
ਠੀਕ ਆ ਜੀ।
ਵਧੀਆ। ਤੇ ਕਿਵੇਂ ਹੋ ਫਿਰ?
ਹਾਂ,
ਕਿੰਨੇ ਸਾਲ ਹੋ ਗਏ ਕੰਮ ਕਰਦੇ ਨੂੰ ਇੱਥੇ?
ਉਰੇ ਉਰੇ ਹੋ ਗਏ ਪੱਚੀ ਛੱਬੀ ਸਾਲ ਹੋ ਗਏ।
ਹਾਂ, ਅੰਕਲ ਕਹਿੰਦਾ ਪੱਚੀ ਛੱਬੀ ਸਾਲ ਕੰਮ ਕਰਦੇ ਨੂੰ ਹੋ ਗਏ ਉਰੇ। ਤੇ ਹੈ ਬੁੜੀ ਉਰੇ ਹੋ ਗਏ, ਇਹ ਨਹੀਂ ਗੱਲ ਨਹੀਂ।
ਇਹ ਜੀ ਬੁੜਾ ਉਰੇ ਹੋ ਗਿਆ, ਇਹ ਬੁੜਾ ਹੀ ਉਰੇ ਹੋ ਗਿਆ। ਹਾਂ ਜੀ, ਬੁੜਾ ਉਰੇ ਹੋ ਗਿਆ। ਇਹ ਇਹ ਜਦ ਆਇਆ ਸੀਗਾ ਇਹਦੇ ਵਾਲ ਸਾਡੇ ਕਾਲੇ ਤੇ ਗਏ, ਹੁਣ ਚਿੱਟੇ ਹੋ ਗਏ।
ਹਾਂ, ਕਾਲੇ ਸੀ, ਚਿੱਟੇ ਹੋ ਗਏ।
ਹਾਂ ਜੀ ਹਾਂ, ਹਾਂ ਜੀ ਹਾਂ,
ਮੋਹ ਪ੍ਰੇਮ ਇੱਥੇ ਹੀ ਹੈ ਪੂਰਾ।
ਹਾਂ, ਪੂਰਾ ਪੂਰਾ।
ਪੂਰਾ।
ਤੇ ਆ ਮੇਰਾ ਬਰਮੇ ਦਾ ਕੰਮ ਕਰੀ ਜਾਂਦੇ ਆ, ਉਹ ਪਿਓਗਰ ਸਿੱਟਿਆ ਮੇਰਾ। ਤੇ ਕੋਈ ਕਦੇ ਐਂ ਤਾਂ ਨਹੀਂ ਹੈਗੇ ਵੀ ਮੈਂ ਮਾਲਕਾਂ ਦੇ ਵਾਂਗੂ ਰੋਜ਼ ਝਾੜਦੇ ਹੁਣ ਜਿਵੇਂ ਹੋਰ ਮਸ਼ੀਨਾਂ ਵਾਲੇ ਝਾੜ ਜਾਂਦੇ ਆ।
ਨਾ ਨਾ ਨਾ, ਆਪਣੇ ਤਾਂ ਜਵਾਕਾਂ ਵਰਗੇ ਨੇ।
ਜਵਾਕਾਂ ਮਰ ਗਿਆ।
ਹਾਂ, ਜਵਾਕ।
ਸਭ ਤੋਂ ਜਿਹੜੀ ਵੱਡੀ ਗੱਲ ਆ ਤਾਂ ਮੋਹ ਮੁਹੱਬਤ ਇਹੀ ਆ।
ਹਾਂ ਹਾਂ।
ਹੈ ਉਹ ਪਟੂਆ ਫੇਰ ਲਾ ਲਈ, ਤੂੰ ਕਰ ਲਾ ਬੰਦ ਨਹੀਂ। ਮੋਹ ਮੁਹੱਬਤ ਆ ਬਸ, ਸਭ ਤੋਂ ਵੱਡੀ ਇੱਜ਼ਤ ਹੁੰਦੀ ਆ।
ਮੋਹ ਮੁਹੱਬਤ।
ਇੱਜ਼ਤ ਤੋਂ ਵੱਡਾ ਕੁਝ ਨਹੀਂ।
ਹਾਂ,
ਪੈਸੇ ਨੇ ਸਾਲੇ ਨਾਲ ਨਹੀਂ ਜਾਣਾ, ਇੱਜ਼ਤ ਦੇ ਨਾਲ ਜਾਣਾ।
ਪੈਸਾ ਨਹੀਂ ਨਾਲ, ਪੈਸਾ ਨਹੀਂ ਨਾਲ ਜਾਂਦਾ ਹੈਗਾ।
ਦੇਖੋ ਬਾਈ, ਆਪਾਂ ਅੱਜ ਗੀਰ ਬਾਈ ਲੱਖੇ ਉਹਨਾਂ ਗੀਰ ਵਾਲਿਆਂ ਨਾਲ ਗੱਲ ਕਰੀ ਆ। ਆ ਸਾਰੇ ਬਾਈ ਬੈਠੇ ਆ ਯਾਰ, ਸੰਤੁਸ਼ਟ ਨੇ ਇੱਥੇ। ਐਂ ਲੱਗਦਾ, ਐਂ ਨਹੀਂ ਲੱਗਦਾ ਹੈਗਾ ਵੀ ਆਪਾਂ ਕਿਸੇ ਮੰਨ ਕੇ ਚਲੋ ਕੰਪਨੀ ਵਾਲੀ ਥਾਂ ਤੇ ਖੜੇ ਆ ਕੇ, ਠੀਕ ਹੈ ਨਾ, ਵੀ ਕਿਸੇ ਕੰਪਨੀ ਚੋਂ ਬਾਈ ਤੂੰ ਕੈਮਰਾ ਨਾ ਕਰੀ ਕੰਪਨੀ ਚ, ਬਾਈ ਯਾਰ ਇੱਧਰ ਨਹੀਂ ਜਾਣਾ, ਕੋਈ ਰੋਕ ਠੋਕ ਨਹੀਂ, ਜਿੱਥੇ ਮਰਜ਼ੀ ਤੁਰੇ ਫਿਰੋ। ਆਹ ਸਵਾਦ ਆ।
ਸਾਰਾ ਸਮਾਨ ਓਪਨ ਪਿਆ ਜੀ, ਸਾਰਾ ਸਮਾਨ ਓਪਨ ਪਿਆ, ਜੋ ਚੱਦਰ ਦਾ ਸਮਾਨ ਬਣਦਾ ਉਹ ਵੀ ਓਪਨ ਪਿਆ, ਜੋ ਸਪੇਅਰ ਪਾਰਟ ਪਿਆ ਉਹ ਵੀ ਓਪਨ ਪਿਆ ਜੀ।
ਹਾਂਜੀ ਹਾਂਜੀ ਹਾਂਜੀ, ਹਾਂ,
ਕੋਈ ਵੀ ਸਮਾਨ ਉਰੇ ਚੈੱਕ ਕਰ ਸਕਦੇ ਹੋ।
ਬੱਚਾ ਕਰਦਾ ਤੁਹਾਨੂੰ ਦਿਖਾ ਦਿੰਦੇ ਆ।
ਤੇ ਆਹ ਟੰਗ ਦਾ ਸਮਾਨ ਗੀਰਾਂ ਤੋਂ ਤੋਰਾਂਗੇ ਇੱਥੋਂ। ਆਹ ਕਾਟਰ ਬਣੀ ਜਾਂਦੇ, ਇਧਰ ਆ ਦਿਖਾਵਾਂ ਤੁਹਾਨੂੰ, ਖਰਾਦਾਂ ਚੱਲੀ ਜਾਂਦੀਆਂ। ਸਾਰਾ ਸਮਾਨ ਆਪ ਬਣਾਉਂਦੇ ਆ, ਪਿਆ ਬਣਾ ਕੇ ਸਿੱਟਿਆ। ਬਾਕੀ ਇੱਕ ਗੱਲ ਹੋਰ ਵੀ ਕਹਿਣਾ, ਚਲੋ ਕੋਈ ਮੋਟਾ ਮਾਲ ਲੈ ਲੈਂਦੇ ਹੋਣਗੇ ਬਾਹਰੋਂ, ਪਰ ਇਹ ਬਾਈ ਕਹਿੰਦੇ ਵੀ ਨੱਬੇ ਪਰਸੈਂਟ ਸਾਡਾ ਸਮਾਨ ਆਪ ਦਾ ਹੁੰਦਾਗਾ।
ਨੱਬੇ ਜੀ ਨੱਬੇ ਅੰਦਰ ਬਣ।
ਆ ਨੱਬੇ ਆਪ ਦਾ ਅੰਦਰ ਬਣਦਾ, ਕਈ ਵਾਰੀ ਬਾਹਰੋਂ ਲੈਣਾ ਪੈ ਜਾਂਦਾ।
ਇੱਕ ਦੋ ਆਈਟਮਾਂ ਜੀ ਬਾਹਰੋਂ, ਜਿਵੇਂ ਹੁਣ ਇੱਕ ਆਹ ਟੈਂਕੀ ਜੀ ਲਾਉਣ ਲੱਗ ਗਏ ਸਪੈਸ਼ਲ ਲੋਕ, ਇਹ ਲੋਕਾਂ ਦੀ ਡਿਮਾਂਡ ਕਰਕੇ ਸਾਨੂੰ ਲੈਣੀ ਪੈ ਗਈ, ਪਰ ਅਸੀਂ ਇਹਨੂੰ ਪਸੰਦ ਨਹੀਂ ਕਰਦੇ।
ਹਾਂ ਹਾਂ ਹਾਂ, ਲਾਉਣ ਲੱਗੇ ਗੋਲ ਜੀ, ਪਸੰਦ ਨਹੀਂ ਕਰਦੇ। ਪਹਿਲਾਂ ਨਹੀਂ ਸੋਹਣੀ ਜਾਂਦੀ ਸੀ ਉਹ ਚੌਰਸ,
ਨਹੀਂ ਜੀ ਨਹੀਂ, ਅਸੀਂ ਹਾਂਜੀ ਹਾਂ, ਉਹ 'ਚ ਤੇਲ ਵੀ ਜ਼ਿਆਦਾ ਪੈਂਦਾ ਤੀ ਥੋੜ੍ਹਾ ਜਿਹਾ, ਪਰ ਲੋਕਾਂ ਦੇ ਨਾਲ ਸਾਨੂੰ ਚੱਲਣਾ ਪੈਂਦਾ।
ਹਾਂ ਪੈਂਦਾ ਸੀ।
ਕੁਝ ਲੋਕ ਕਹਿੰਦੇ ਨੇ ਵੀ ਸਾਨੂੰ ਇਹੋ ਜਿਹੀ ਚੀਜ਼ ਉਹ ਫਲਾਣਾ ਲਾ ਰਿਹਾ ਜੀ।
ਮਿੱਤਰੋ, ਇਹ ਨਹੀਂ ਹੁੰਦਾ ਵੀ ਮਸ਼ੀਨਾਂ ਵੇਚਣ ਦੀ ਗੱਲ ਹੁੰਦੀ ਆ ਵੀ ਬਾਹਲੀਆਂ ਕੋਈ ਮੈਂ ਚਾਰ ਸੌ ਆ ਵੀ ਮੈਂ ਹਜ਼ਾਰ ਮਸ਼ੀਨ ਵੇਚਤੀ, ਮੈਂ ਪੰਜ ਸੌ ਮਸ਼ੀਨ ਵੇਚਤੀ, ਮੈਂ ਛੇ ਸੌ ਮਸ਼ੀਨ ਵੇਚਤੀ। ਗੱਲ ਉਹ ਹੁੰਦੀ ਹੈ ਜਿੱਥੇ ਇੱਜ਼ਤ ਹੋਵੇ, ਜਿੱਥੇ ਬੰਦੇ ਨੂੰ ਜਾਏ ਨੂੰ ਪੁੱਛਿਆ ਜਾਵੇ ਵੀ ਹਾਂ ਬਾਈ ਤੇਰੀ ਕਦਰ ਹੈ ਉਰੇ ਕੋਈ। ਗੱਲ ਉਹਦੀ ਹੁੰਦੀ ਹੈ, ਗੱਲ ਇੱਜ਼ਤ ਦੀ ਹੁੰਦੀ ਆ। ਤੇ ਪੈਸਾ ਦਾ ਭਰਾਵਾ ਲੋਕਾਂ ਕੋਲੇ ਬਥੇਰਾ ਪਿਆ ਗਾ, ਪਰ ਇਹ ਨਹੀਂ ਹੁੰਦਾ ਵੀ ਇਹ ਇਹਨਾਂ ਨੇ ਪੈਂਤੀ ਵੇਚੀਆਂ ਤੇ ਕੋਈ ਪੰਜ ਸੌ ਮਸ਼ੀਨ ਵੇਚਦਾ। ਗੱਲ ਵੇਚਣ ਦੀ ਨਹੀਂ, ਗੱਲ ਇੱਜ਼ਤ ਮੋਹ ਪ੍ਰੇਮ ਦੀ ਹੁੰਦੀ ਆ। ਮੇਰੇ ਨਾਲ ਮੈਂ ਮੰਨ ਕੇ ਪੰਦਰਾਂ ਚ ਮਸ਼ੀਨ ਲੈਤੀ ਆ ਇਹਨਾਂ ਲਈ, ਮੇਰੇ ਨਾਲ ਬਾਈਆਂ ਦਾ ਬਾਹ ਪਿਆ ਗਾ। ਕਦੇ ਇਹ ਨਹੀਂ ਹੈਗਾ ਵੀ ਇੱਥੇ ਆ ਕੇ ਨਟ ਚੱਕ ਲੈ ਤੇ ਕਹਿਣਗੇ ਇੱਥੇ ਧਰ ਦੇ। ਚੰਗੀ ਲੱਗੀ ਜੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ।